ਮਿੰਟੂ ਜੀ, ਆਮ ਆਦਮੀ ਪਾਰਟੀ ਦੀ ਗੱਲ ਹੋਈ ਹੈ ਤੇ ਜਦੋਂ ਪਾਰਟੀਆਂ ਦੀ ਗੱਲ ਹੁੰਦੀ ਹੈ ਤੇ ਉਦੋਂ ਖਾਸ ਕਰਕੇ ਫਿਰ ਲੁਧਿਆਣੇ ਵਾਲੇ ਪਾਸੇ ਜ਼ਰੂਰ ਸੂਈ ਜਿਹੀ ਵੱਜਦੀ ਹੈ ਉੱਧਰ ਨੂੰ ਵੀ ਭਾਈ ਵੋਟਾਂ ਨੇ ਉੱਥੇ, ਤੇ ਵੋਟਾਂ ਦੇ ਵਿੱਚ ਫਿਰ ਸਾਰੀਆਂ ਪਾਰਟੀਆਂ ਜ਼ੋਰ ਲਾ ਰਹੀਆਂ। ਉੱਧਰੋਂ BJP ਵਾਲਿਆਂ ਨੇ ਵੀ ਆਪਣਾ ਜਿਹੜਾ ਕਹਿ ਲਓ ਕਿ ਕੈਂਡੀਡੇਟ ਦੇ ਤਾ। ਕੁਛ ਕੈਂਡੀਡੇਟ ਇਹੋ ਜਿਹੇ ਨੇ ਜਿਹੜੇ ਛੱਡ ਛੱਡ ਕੇ ਕਾਂਗਰਸ ਵਾਲੇ ਪਾਸੇ ਆ ਰਹੇ ਨੇ। ਕਾਂਗਰਸ ਦੇ ਵਿੱਚ ਆਪਦੇ ਭੁਚਾਲ ਪਿਆ ਹੋਇਆ, ਪਹਿਲਾਂ ਟਿਕਟ ਨੂੰ ਲੈ ਕੇ ਵੀ ਸੀ, ਹੁਣ ਵੀ ਚੱਲ ਰਿਹਾ। ਕੀ ਮਾਹੌਲ ਹੈ ਉੱਥੇ, ਕਿਸ ਚੀਜ਼ ਦੀ ਲੜਾਈ ਹੋ ਰਹੀ ਹੈ ਹੁਣ ਵੋਟਾਂ ਵਾਲੇ ਪਾਸੇ, ਵਿਧਾਇਕਾਂ ਦੀ, ਪੈਸੇ ਦੀ, ਕੀ ਖੇਡ ਰਿਹਾ ਹੈ?
ਸਰ, ਲੁਧਿਆਣੇ ਦਾ ਜਿਹੜਾ ਇਲੈਕਸ਼ਨ ਹੈ ਨਾ, ਮੈਂ ਉਹਦੇ ਬਾਰੇ ਅੱਗੇ ਵੀ ਕਿਹਾ ਸੀਗਾ ਕਿ ਬਹੁਤ ਮਹਿੰਗਾ ਇਲੈਕਸ਼ਨ ਸਾਬਤ ਹੋ ਸਕਦਾ।
ਹੂੰ।
ਦੂਜੀ ਚੀਜ਼ ਇਹ ਆ ਕਿ ਭਾਰਤੀ ਜਨਤਾ ਪਾਰਟੀ ਨੇ ਕੈਂਡੀਡੇਟ ਦੇ ਦਿੱਤਾ, ਉਹਨਾਂ ਨੇ ਸ਼ਾਇਦ ਅੱਜ ਕਾਗਜ਼ਾਤ ਭਰਨੇ ਆ।
ਜੀ।
ਚਲੋ ਇੱਥੋਂ ਸ਼ੁਰੂ ਕਰ ਲੈਂਦੇ ਹਾਂ। ਜੀਵਨ ਗੁਪਤਾ ਨੂੰ ਉਹਨਾਂ ਨੇ ਕੈਂਡੀਡੇਟ ਬਣਾਇਆ। ਜੀਵਨ ਗੁਪਤਾ ਆਮ ਮਤਲਬ ਕਿ ਸਾਡੀ ਬੋਲਚਾਲ ਜਿਹੜੀ ਹੁੰਦੀ ਹੈ ਸਿਆਸਤ ਦੇ ਵਿੱਚ ਕਿ ਉਹ ਇੱਕ ਅਣਗੌਲਿਆ ਜਿਹਾ ਨਾਂ ਆ, ਅਣਜਾਣ ਜਿਹਾ ਨਾਂ ਆ।
ਹੂੰ। ਜੀ।
ਪਰ ਦਰਅਸਲ ਕੀ ਹੈ ਕਿ ਜੀਵਨ ਗੁਪਤਾ ਉਹ ਸ਼ਖਸ ਹੈ ਜਿਹਦਾ RSS ਦੇ ਨਾਲ ਤਾਲੁਕਾਤ ਦਾ ਜਿਹੜਾ ਇੱਕ ਆਪਣਾ ਇਤਿਹਾਸ ਹੈ 40-45 ਸਾਲ ਦਾ ਜੀ।
ਹੂੰ। ਜੀ।
ਦੂਜੀ ਚੀਜ਼ ਕਿ ਜੀਵਨ ਗੁਪਤਾ ਉਹ ਸ਼ਖਸ ਆ ਜਿਹੜਾ ਕੇਂਦਰ ਦੇ ਕੋਲੋਂ ਕੰਮ ਕਾਰੋਬਾਰੀਆਂ ਦੇ ਜਾ ਕੇ ਕਢਾਉਂਦਾ ਰਿਹਾ।
ਹੂੰ। ਹੂੰ।
ਠੀਕ ਹੈ ਨਾ ਜੀ?
ਜੀ।
ਤੇ ਇਹਦਾ ਮਤਲਬ ਇਹ ਆ ਕਿ ਜੀਵਨ ਗੁਪਤਾ, ਉਹਨਾਂ ਦਾ ਜੀਵਨ ਸੌਖਾ ਹੀ ਆ, ਮਤਲਬ ਕਿ ਉਹ ਕਾਗਜ਼ ਭਰਨਗੇ, ਦੌਲਤ ਉਹਨਾਂ ਦੀ ਤਦ ਡਿਕਲੇਅਰ ਹੋਏਗੀ।
ਅਣਗੌਲਿਆ ਨਹੀਂ ਕਹਿ ਸਕਦੇ ਫਿਰ ਤੇ ਕਹਿ ਲਓ ਕਿ
ਪਰ ਮੇਰਾ ਮੰਨਣਾ ਹੈ ਕਿ ਉਹ ਵੀ ਘੱਟੋ ਘੱਟ ਲੱਖਪਤੀ ਤੇ ਹੈਗੇ ਹੀ ਆ, ਕਰੋੜਪਤੀ ਨਾ ਵੀ ਹੋਣ।
ਹੂੰ।
ਪਰ ਮੇਰਾ ਮੰਨਣਾ ਕਿ ਕਰੋੜਪਤੀ ਵੀ ਹੋ ਸਕਦੇ।
ਜੀ।
ਉਹ ਤਾਂ ਕਾਗਜ਼ਾਤ ਜਦੋਂ ਭਰਨਗੇ ਫਿਰ ਪਤਾ ਲੱਗੇ।
ਹੂੰ। ਪਤਾ ਲੱਗੇਗਾ ਜੀ।
ਪਰ ਦੂਸਰੇ ਪਾਸੇ ਸੰਜੀਵ ਅਰੋੜਾ, ਮਾਫ ਕਰਨਾ, ਸੰਜੀਵ ਅਰੋੜਾ ਹੀ ਹੈ ਨਾ ਉਹਨਾਂ ਦਾ ਨਾਮ ਸਰ?
ਜੀ ਜੀ, ਸੰਜੀਵ ਅਰੋੜਾ, ਬਿਲਕੁਲ।
ਉਹ ਤੇ ਮੇਰੇ ਖਿਆਲ ਦੇ ਨਾਲ 200 ਕਿ 250 ਕਰੋੜ ਦੇ ਮਾਲਕ ਨੇ।
ਹੂੰ।
ਠੀਕ ਹੈ ਜੀ?
ਜੀ।
ਆਸ਼ੂ ਸਾਹਿਬ ਵੀ ਕਰੋੜਪਤੀ ਨੇ ਤੇ ਘੁੰਮਣ ਸਾਹਿਬ ਵੀ ਕਰੋੜਪਤੀ ਨੇ।
ਹੂੰ।
ਇਹਦਾ ਮਤਲਬ ਹੈ ਕਿ 2.5 ਤੇ ਕਰੋੜਪਤੀਆਂ ਦੀ ਪਈ ਹੋਈ ਹੈ।
ਕਰੋੜਪਤੀਆਂ ਦੀ ਪਈ ਹੋਈ ਹੈ।
ਉਧਰੋਂ ਸਿਮਰਨਜੀਤ ਸਿੰਘ ਮਾਨ ਹੋਰਾਂ ਦੇ ਕੈਂਡੀਡੇਟ ਹੈ, ਉਹਨਾਂ ਦਾ ਤਾਂ ਮੈਨੂੰ ਪਤਾ ਨਹੀਂ ਹੈ ਕਿ ਕਿੰਨੀ ਕੁ ਮਾਇਆ ਰੱਖਦੇ ਨੇ ਉਹ।
ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਇੱਕ ਤੇ ਸਾਫ਼ ਆ ਗੱਲ ਕਿ ਕਰੋੜਪਤੀ ਯਾਨੀ ਪੈਸਾ ਟਕਰਾਏਗਾ।
ਹੂੰ।
ਤੇ ਇਹ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਕਹੀ ਸੀ ਕਿ ਇਹ ਜਿਹੜਾ ਹਲਕਾ ਕਾਰੋਬਾਰੀਆਂ ਦਾ ਹਲਕਾ ਹੈ, ਬਹੁਤ ਧਨ ਆ ਲੋਕਾਂ ਦੇ ਕੋਲ, ਤੇ ਇਲੈਕਸ਼ਨ ਦੇ ਵਿੱਚ ਮਤਲਬ ਕਿ ਕਾਰੋਬਾਰੀ ਲੜਨਗੇ, ਇਹਨਾਂ ਦੇ ਪਰਸਨਲ ਰਿਲੇਸ਼ਨ ਆ।
ਜੀ।
ਹੁਣ ਇੱਕ ਲੜਾਈ ਪਰਸਨਲ ਰਿਲੇਸ਼ਨਾਂ ਦੀ ਵੀ ਆ, ਇੱਕ ਤੇ ਪੈਸੇ ਦੀ ਆ, ਪੈਸਾ ਲੜ ਰਿਹਾ ਯਾਨੀ ਕਰੋੜਪਤੀ ਲੜ ਰਿਹਾ, ਗੇਮ ਕਰੋੜਪਤੀਆਂ ਦੀ ਆ।
ਹੂੰ। ਜੀ। ਹੂੰ।
ਸੈਕੰਡ ਥਿੰਗ ਇਹਦੇ 'ਚ ਇਹ ਆ ਕਿ ਸਭ ਇਹਨਾਂ ਚਾਰਾਂ ਹੀ ਕੈਂਡੀਡੇਟਸ ਨੂੰ ਆਪਾਂ ਦੇਖ ਲਈਏ, ਚਾਹੇ ਜੀਵਨ ਗੁਪਤਾ ਲਾ ਲਓ, ਇਸ ਤੋਂ ਇਲਾਵਾ ਜੇ ਤੁਸੀਂ ਦੇਖੋਗੇ ਤਾਂ ਆਸ਼ੂ ਸਾਹਿਬ, ਅਰੋੜਾ ਸਾਹਿਬ, ਇਹਨਾਂ ਤਿੰਨਾਂ ਦੇ ਤੇ ਪਰਸਨਲ ਮਤਲਬ ਕਿ ਜੋ ਹੁੰਦੇ ਆ ਨਾ ਕੰਮ ਕਾਰ ਕੀਤੇ ਕਰਾਏ, ਉਹਦੀ ਇੱਕ ਕਮਾਈ ਆ।
ਜੀ। ਹੂੰ।
ਘੁੰਮਣ ਸਾਹਿਬ ਵੀ ਉੱਥੇ ਕਹਿ ਲਓ ਕਿ ਐਡਵੋਕੇਟ ਨੇ।
ਜੀ। ਹੂੰ ਹੂੰ
ਤਾਂ ਯਾਨੀ ਪਰਸਨਲ ਜੋ ਪਾਰਟੀ ਤੋਂ ਹਟ ਕੇ ਕਿਸੇ ਵੀ ਬੰਦੇ ਦੀ ਆਪਣੀ ਕਮਾਈ ਹੁੰਦੀ ਹੈ ਜ਼ਿੰਦਗੀ 'ਚ ਸਾਹਿਬ,
ਹੂੰ। ਉਹ ਕੰਮ ਕਰਦੀ ਹੈ, ਪੈਸੇ ਤੋਂ ਵੱਧ ਕਰਦੀ ਕਈ ਵਾਰੀ ਉਹ।
ਉਹ ਕੰਮ ਕਰਦੇ ਆ, ਉਹ ਵੀ ਲੜੇਗਾ। ਹੁਣ ਰਹੀ ਗੱਲ ਇੱਕ ਚੀਜ਼ ਉੱਥੇ ਹੋਰ ਵੀ ਲੜ ਰਹੀ ਆ, ਉਹ ਲੜ ਰਹੀ ਆ ਕਾਂਗਰਸ, ਕਾਂਗਰਸ ਦੇ ਨਾਲ ਹੀ ਉਹ ਉਹਨਾਂ ਦਾ ਕਲੇਸ਼ ਜਿਹੜਾ ਹੈ ਆ।
ਹੂੰ। ਹਾਂ, ਉਹ ਤੇ ਹੈ।
ਹੁਣੇ ਹੀ ਮੈਂ ਇੱਕ ਨੇਤਾ ਕੋਲ ਉੱਠ ਕੇ ਆਇਆ ਕਾਂਗਰਸ ਕੋਲ, ਤੇ ਕਿਸੇ ਕੰਮ ਗਿਆ ਸੀ ਉਹ ਆਫਿਸ ਦੇ ਕਿਸੇ ਦੇ, ਤੇ ਉੱਥੇ ਮਿਲੇ ਤੇ ਮੈਂ ਆਖਿਆ ਜੀ ਕਾਂਗਰਸ ਦੀ ਦੁਸ਼ਮਣ ਹੀ ਕਾਂਗਰਸ ਹੈ,
ਜੀ। ਹੂੰ ਹੂੰ ਹੂੰ।
ਤੁਸੀਂ ਆਪਦੇ ਹੱਥੋਂ ਹੀ ਆਪ ਹੀ ਹਾਰ ਜਾਂਦੇ ਹੋ ਕਿ ਤੁਹਾਡੇ ਬੰਦੇ ਜੇ ਇਕੱਠੇ ਰਹਿਣਗੇ ਤੇ ਭਵਿੱਖ ਤੁਹਾਡਾ, ਕਿਉਂਕਿ ਸਾਨੂੰ ਸਵਾਲ ਕਰ ਲੈਂਦੇ ਨੇ ਲੀਡਰ ਵੀ ਕੀ ਬਣੇਗਾ ਯਾਰ ਸਾਡਾ।
ਜੀ। ਹੂੰ। ਜੀ।
ਹਰੇਕ ਪਾਰਟੀ ਦੇ ਬੰਦਿਆਂ ਦੀ ਇਹ ਹੁੰਦੇ ਕਿ ਯਾਰ ਤੁਸੀਂ ਕੀ ਸੋਚਦੇ ਹੋ ਕੀ ਬਣੇਗਾ।
ਬਿਲਕੁਲ। ਆਬਜ਼ਰਵੇਸ਼ਨ ਅਗਲਾ ਦੇਖਦਾ ਹੈ।
ਪਰ ਮੈਂ ਆਖਿਆ ਵੀ ਸਾਹਿਬ ਤਾਂ ਲੋੜ ਹੀ ਨਹੀਂ ਹੈ, ਤੁਸੀਂ ਤੇ ਆਪਸ 'ਚ ਹੀ ਲੜ ਲੜ ਕੇ ਹੰਭ ਜਾਂਦੇ ਜੇ, ਵੀ ਜੇ ਲੜਾਈ ਤੋਂ ਪਾਰ ਪਾਓਗੇ ਤੇ ਤਦੇ ਹੀ ਕੁਛ ਹਾਸਲ ਕਰੋਗੇ ਨਾ।
ਹੂੰ। ਜੀ।
ਤਾਂ ਉਹੀ ਗੱਲ ਹੈ ਕਿ ਹੁਣ ਤੁਸੀਂ ਵੇਖੋ ਤੇ ਕੜਵਲ ਨੂੰ ਇਹਨਾਂ ਨੇ ਵਾਪਸ ਲੈ ਲਿਆ।
ਹੂੰ।
ਕੜਵਲ ਕਦੇ ਭਾਜਪਾ ਚ ਚਲੇ ਗਿਆ, ਕਦੇ ਅਕਾਲੀ ਹੋ ਗਿਆ, ਫਿਰ ਝਾੜੂ ਚ, ਤੇ ਇਦਾਂ ਕਰਦਿਆਂ ਕਰਦਿਆਂ ਪਾਰਟੀਆਂ ਦਾ ਉਹ ਚੌਕਾ ਮਾਰ ਗਿਆ।
ਹਾਂ, ਫੇਰ ਆ ਗਿਆ, ਆ ਗਿਆ ਉੱਥੇ ਹੀ ਹੈ।
ਇਦਾਂ ਹੀ ਬੈਂਸ ਸਾਹਿਬ ਆਏ ਸਨ।
ਹੂੰ।
ਹੁਣ ਉਹਨਾਂ ਦੀ ਆਪਸ ਦੇ ਵਿੱਚ ਦੋਨਾਂ ਧਿਰਾਂ ਦੀ ਪਹਿਲਾਂ ਤੇ ਮਿੱਤਰ ਸੀਗੇ ਇਹ, ਤੇ ਬਾਅਦ ਦੇ ਵਿੱਚ ਸਿਆਸੀ ਅਦਾਵਤਾਂ ਹੋ ਜਾਂਦੀਆਂ ਨੇ, ਤੁਹਾਨੂੰ ਪਤਾ ਹੀ ਹੈ।
ਜੀ। ਹੂੰ ਹੂੰ
ਹੁਣ ਇਧਰੋਂ ਰੌਲਾ ਪੈ ਗਿਆ ਕਿ ਕੜਵਲ ਨੂੰ ਕੌਣ ਲੈ ਆਵੇ, ਕੌਣ ਲੈ ਆ, ਕੌਣ ਲੈ ਆ, ਤੇ ਦੂਜੇ ਪਾਸੋਂ ਖਬਰ ਆ ਗਈ ਕਿ ਚੌਧਰੀ ਵਿਕਰਮ ਨੂੰ ਵਾਪਸ ਲਿਆਂਦਾ ਜਾ ਰਿਹਾ।
ਹੂੰ ਹੂੰ। ਜੀ। ਹੂੰ।
ਇਹਦਾ ਮਤਲਬ ਕੀ ਹੈ ਕਿ ਇੱਕ ਧਿਰ ਇਧਰੋਂ ਜਿਵੇਂ ਚੰਨੀ ਸਾਹਿਬ ਹੋਰੀ ਉਹ ਲੈ ਆਏ ਕੜਵਲ ਨੂੰ, ਤੇ ਕੜਵਲ ਵਾਲੀ ਕਹਾਣੀ ਜਿਹੜੀ ਹੈ ਰਾਜੇ ਵੜਿੰਗ ਹੋਰਾਂ ਨੂੰ ਕੌੜੀ ਲੱਗੀ, ਉਹ ਮੈਨੂੰ ਲੱਗਦਾ ਚੌਧਰੀ ਨੂੰ ਲੈ ਆਏ ਵਾਪਸ।
ਜੀ ਜੀ। ਹੂੰ। ਜਦ ਜਦ ਕਿ ਨਵੇਂ ਲਈ ਹੁੰਦੇ ਆ।
ਇਦਾਂ ਹੀ ਮਤਲਬ ਕਿ ਕਹਾਣੀ ਤੇ ਕੁਛ ਭਾਰਤੀ ਜਨਤਾ ਪਾਰਟੀ ਦਾ ਵੀ ਰੌਲਾ ਉੱਥੇ ਜਲੰਧਰ 'ਚ ਬਹੁਤ ਪਿਆ ਨਿਤਿਨ ਕੋਹਲੀ ਵਾਲਾ, ਕਿਉਂਕਿ ਕੋਹਲੀ ਤਾਂ ਭਾਰਤੀ ਜਨਤਾ ਪਾਰਟੀ ਦੇ ਬਹੁਤ ਕਰੀਬ ਸੀਗੇ, ਤਾਂ ਉੱਥੇ ਵੀ ਰਿੰਕੂ ਰੰਕੂ ਹੋਰਾਂ ਦੇ ਨਾਮ ਲੱਗੇ ਤੇ ਉਹ ਆਪਸ ਦੇ ਵਿੱਚ ਉਹਨਾਂ ਦਾ ਵੀ ਫਾਟਕ ਚੱਲਣ ਡਿਆ।
ਹੂੰ। ਜੀ ਬਿਲਕੁਲ। ਹੂੰ ਹੂੰ। ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਜਿੱਥੇ ਕਾਂਗਰਸ ਇਹੋ ਜਿਹੇ ਮਾਹੌਲ 'ਚ ਪਹੁੰਚ ਗਈ ਆ ਕਿ ਹਵਾ ਤੇ ਬਣ ਰਹੀ ਆ, ਕਿ ਜਾਂ ਤੇ ਬੰਦੇ ਇਹਨਾਂ ਨੇ ਕੀਤੇ ਨੇ ਸ਼ਾਮਲ, ਸ਼ਾਇਦ ਇੱਕ ਕਾਉਂਸਲਰ ਵੀ ਕੱਲ੍ਹ ਕਰਵਾਇਆ ਸੀਗਾ, ਤੇ ਇੱਦਾਂ ਬੰਦੇ ਕਰ ਰਹੇ ਨੇ ਸ਼ਾਮਲ, ਤੇ ਦੂਜੇ ਪਾਸੇ ਕਹਿ ਲਓ ਕਿ ਦੂਜੇ ਪਾਸੇ ਬੰਦੇ ਸ਼ਾਮਲ ਕਰਵਾਉਣ ਤੋਂ ਆਪਸ 'ਚ ਇਹਨਾਂ ਦੇ ਬੰਦੇ ਉਲਝ ਵੀ ਰਹੇ ਨੇ।
ਹੂੰ। ਜੀ।
ਸੋ ਇਸ ਵਾਸਤੇ ਲੁਧਿਆਣੇ ਦਾ ਜਿਹੜਾ ਇਹ ਜ਼ਿਮਨੀ ਇਲੈਕਸ਼ਨ ਦਾ ਅਖਾੜਾ ਭਖਿਆ ਜ਼ਰੂਰ ਆ, ਪਰ ਇਹਦੇ ਵਿੱਚ ਹਾਲੇ ਕਹਿ ਲਓ ਕਿ ਇਹ ਲੜਾਈ ਜਿਹੜੀ ਆ ਨਾ ਸਟਾਰਟ ਹੋਣੀ ਬਾਕੀ ਆ, ਹਾਲੇ ਤੇ ਪੇੜੀ ਵੱਜਾ, ਹਾਲੇ ਤੇ ਬਹੁਤ ਕੁਝ ਹੋਏਗਾ।
ਹੂੰ। ਜੀ। ਹਜੇ ਮੈਦਾਨ ਦੇ ਵਿੱਚ ਆਉਣਾ ਬਾਕੀ ਹੈ।
ਪਰ ਹਾਂਜੀ ਹਾਂਜੀ ਹਾਂਜੀ, ਤੋ ਦੇਖਦੇ ਆ ਕਿ ਕੀ ਬਣਦਾ। ਪਰ ਦਿਲਚਸਪ ਹੈ ਕਿ ਜੀਵਨ ਗੁਪਤਾ ਆ ਗਏ ਨੇ ਮੈਦਾਨ ਦੇ ਵਿੱਚ, ਜੀਵਨ ਗੁਪਤਾ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਦੇ ਆ ਇਹਦੇ ਤੇ ਨਿਗਾਹ ਰਹੇਗੀ।
ਹੂੰ ਹੂੰ ਹੂੰ।
ਅਕਾਲੀ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕਰਦੇ, ਕਿਉਂਕਿ ਅਕਾਲੀਆਂ ਦੀ ਵੋਟ ਲੁਧਿਆਣੇ 'ਚ ਸੀਗੀ, ਹੈ ਵੀ ਹੈ।
ਜੀ। ਭਾਵੇਂ ਇਸ ਵਾਰੀ ਠੰਡੇ ਨੇ ਥੋੜ੍ਹੇ ਜਿਹੇ, ਪਰ ਚਲੋ ਕੁਛ ਨਾ ਕੁਛ ਤੇ।
ਠੰਡੇ ਨੇ, ਉਹਨਾਂ ਦੀ ਲੜਾਈ ਇਹ ਹੋਏਗੀ ਕਿ ਅਸੀਂ ਕਿਸੇ ਦਰਜੇ ਤੇ ਆ ਜਾਈਏ, ਮਤਲਬ ਕਿ ਕੋਈ ਇੱਕ ਦਰਜਾ ਦੂਜੇ ਨੰਬਰ ਦਾ, ਤੀਜੇ ਨੰਬਰ ਦਾ, ਕਿ ਅਸੀਂ ਲੜਾਈ 'ਚ ਦਿਖਣੇ ਸ਼ੁਰੂ ਹੋ ਜਾਈਏ।
ਹੂੰ। ਜੀ। ਹੂੰ।
ਤਾਂ ਅਕਾਲੀਆਂ ਦਾ ਕੈਂਡੀਡੇਟ ਦਾ ਵੀ ਪ੍ਰਦਰਸ਼ਨ ਜਿਹੜਾ ਉਹ ਵੇਖਣਯੋਗ ਹੋਏਗਾ ਕਿ ਉਹਨਾਂ ਦੀ ਛਾਲ ਜਿਹੜੀ ਆ ਕਿੱਡੀ ਕੁ ਲੰਬੀ ਹੁੰਦੀ ਹੈ।
ਜੀ ਜੀ, ਬਿਲਕੁਲ ਮਿੰਟੂ ਜੀ। ਕੁਝ ਦੋਸਤ ਕਮੈਂਟ ਕਰ ਰਹੇ ਨੇ ਜੀ, ਸ਼ਾਮਲ ਕਰ ਲੈਂਦੇ ਆਪਾਂ। ਕਾਹਲੋਂ ਸਾਹਿਬ ਕਹਿ ਰਹੇ ਨੇ ਕਿ ਪ੍ਰਵਾਸੀ ਵੋਟ ਜਿਹੜਾ ਖਰੀਦਿਆ, ਕਹਿੰਦੇ ਉਹ ਲੁਧਿਆਣਾ ਜਿੱਤ ਗਿਆ, ਲੁਧਿਆਣੇ ਜਨਰਲ ਵੋਟ ਵੀ ਬਹੁਤ ਹੈ।
ਨਹੀਂ, ਇਸ ਹਲਕੇ 'ਚ ਮੈਨੂੰ ਨਹੀਂ ਪਤਾ ਵੀ ਕਿੰਨੀ ਕੁ ਵੋਟ ਹੋਏਗੀ, ਪਰ ਮੇਰਾ ਮੰਨਣਾ ਹੈ ਕਿ ਇੱਥੇ ਵਿਕਣ ਵਾਲੀ ਵੋਟ ਬਹੁਤ ਘੱਟ ਆ।
ਹੂੰ।
ਮੇਰਾ ਆਪਣਾ ਪਰਸਨਲੀ ਕਹਿ ਲਓ ਕਿ
ਜੀ, ਇਹਨਾਂ ਨੇ ਵੀ ਨਾਲ ਹੀ ਕਿਹਾ ਵੀ ਜਨਰਲ ਵੋਟ ਜਿਹੜੀ ਵਿਕਦੀ ਘੱਟ ਹੈ, ਔਖਾ ਹੋ ਜਾਂਦਾ ਕੰਮ।
ਇੱਥੇ ਨਹੀਂ ਵਿਕਣ ਵਾਲੀ ਵੋਟ ਹੈਗੀ। ਉਹਦਾ ਪੈਸਾ ਧੇਲਾ ਤੇ ਲੱਗੇਗਾ, ਠੀਕ ਹੈ ਨਾ ਜੀ, ਪਰ ਬਹੁਤੀ ਵਿਕਣ ਵਾਲੀ ਵੋਟ ਨਹੀਂ ਹੈਗੀ।
ਹੂੰ।
ਇਹ ਤੇ ਬੜਾ ਏਰੀਆ ਜਿਹੜਾ ਤੁਹਾਨੂੰ ਮੈਂ ਦੱਸਿਆ ਖੁਸ਼ਹਾਲ ਏਰੀਆ, ਇੱਥੇ ਤੇ ਲੜਨਾ ਹੀ ਜਿਵੇਂ ਆਪਾਂ ਦੇਖਿਆ ਨਾ ਨਿੱਜੀ ਜਿਹੜੀ ਕਮਾਈ ਹੈ ਬੰਦਿਆਂ ਦੀ, ਉਹ ਹੀ ਦਾਅ ਤੇ ਲੱਗਣੀ ਹੈ।
ਜੀ। ਹੂੰ। ਉਹ ਹੀ ਦਾਅ 'ਤੇ ਲੱਗਣੀ ਹੈ, ਉਸੇ ਨੇ ਲੜਨਾ। ਬਿਲਕੁਲ ਜੀ। ਹਰਦੇਵ ਸਿੰਘ ਬਲੈਨ ਜੀ ਵੀ ਕਹਿ ਰਹੇ ਨੇ ਕਿ ਲੁਧਿਆਣਾ ਪੱਛਮੀ ਕੀ ਬਰਨਾਲਾ, ਗਿੱਦੜਬਾਹਾ ਤੇ ਆਦਮਪੁਰ ਬਣ ਸਕਦਾ। ਕਹਿੰਦੇ ਅੱਜ ਦੀ ਹਾਲਤ 'ਚ ਫਰਕ ਹੈ, ਅੱਜ ਦੇ ਹਾਲਾਤ ਦੇ ਵਿੱਚ ਫਰਕ ਹੈ। ਕਹਿੰਦੇ ਆਸ਼ੂ ਹਲਕੇ ਦਾ ਹੋਣ ਕਰਕੇ ਕਹਿੰਦੇ ਨਿੱਜੀ ਰਿਸ਼ਤੇ ਕੰਮ ਆਉਣਗੇ। ਹਾਂਜੀ, ਉਹ ਤੇ ਜਿਵੇਂ ਤੁਸੀਂ ਕਹੀ।
ਦੇਖੋ ਇਹ ਆ ਕਿ ਜੇ ਮੰਨ ਲਓ, ਚਲੋ ਜੇ ਤੇ ਗੱਲ ਆ, ਜੇ ਆਮ ਆਦਮੀ ਪਾਰਟੀ ਇਹ ਇਲੈਕਸ਼ਨ ਹਾਰ ਜਾਂਦੀ ਹੈ ਨਾ, ਤਾਂ ਤੁਸੀਂ ਸਮਝ ਲਓ ਕਿ ਇਹਨਾਂ ਦੇ ਟੈਚੀ ਪੈਕ ਹੋ ਗਏ ਦਿੱਲੀ ਵਾਲਿਆਂ ਦੇ, ਫਿਰ ਇਹਨਾਂ ਨੇ ਆਪ ਹੀ ਤਿਆਰੀ ਕਰ ਲੈਣੀ ਆ ਕਿ ਬਸ ਹੁਣ ਨਿਕਲੋ ਇੱਥੋਂ, ਕਿਉਂਕਿ ਫਿਰ ਕੁਝ ਨਹੀਂ ਰਹਿਣਾ।
ਹੂੰ। ਹੂੰ।
ਵੱਧ ਤੋਂ ਵੱਧ ਇੱਕ, ਹਾਂਜੀ, ਵੱਧ ਤੋਂ ਵੱਧ 1000 ਰੁਪਈਏ ਵਾਲਾ ਜਿਹੜਾ ਦਾਅ ਆ ਉਹ ਹੀ ਖੇਡ ਸਕਦੇ ਆ।
ਜਿਵੇਂ ਦਿੱਲੀ ਚੋਂ ਨਿਕਲ ਕੇ ਇੱਧਰ ਨੂੰ ਆ ਗਏ ਫਿਰ। ਹੂੰ।
ਸੋ ਇਸ ਕਰਕੇ ਇਹਨਾਂ ਨੂੰ ਵੀ ਪਤਾ ਹੈ। ਇਹਨਾਂ ਦੀ ਪਾਰਟੀ ਦਾ ਹੀ ਇੱਕ ਬੰਦਾ ਮਿਲਿਆ ਮੈਨੂੰ, ਠੀਕ ਹੈ ਜੀ, ਬਹੁਤ ਨੌਲੇਜ ਰੱਖਦਾ, ਆਪਣੇ ਏਰੀਆ ਦਾ ਹੀ ਸੀਗਾ, ਮਾਲਵੇ ਦਾ ਹੀ ਸੀਗਾ।
ਜੀ।
ਤਾਂ ਉਸਨੇ ਗੱਲ ਕਹੀ, ਉਹਨੇ ਕਿਹਾ ਕਿ ਸਾਡੇ ਇਮਕਾਨ ਘੱਟ ਨੇ ਪਰ ਜਿੱਤ ਸਕਦੇ ਹਾਂ ਕਿਉਂਕਿ ਸਾਡੇ ਕੋਲ ਪਾਵਰ ਹੈ।
ਹੂੰ। ਹੂੰ।
ਮਤਲਬ ਕਿ ਇਹ ਗੱਲ ਮੈਂ ਤਾਂ ਕਦੇ ਸੋਚੀ ਨਹੀਂ ਹੈ, ਹਾਲੇ ਆਪਾਂ ਕੋਈ ਮਾਹੌਲ ਹੀ ਨਹੀਂ ਦੇਖਿਆ, ਕੋਈ ਡਾਟਾ ਨਹੀਂ ਚੈੱਕ ਕੀਤਾ, ਕੋਈ ਲੈਣਾ ਨਹੀਂ ਕੋਈ ਦੇਣਾ ਨਹੀਂ।
ਜੀ ਜੀ ਜੀ।
ਤਾਂ ਇਹਨਾਂ ਦਾ ਹੀ ਸਪੋਰਟਰ ਬੰਦਾ ਜਿਹੜਾ ਕਿ ਮਾਲਵੇ ਦੀ ਰਾਜਨੀਤੀ ਜਾਂ ਪੰਜਾਬ ਦੀ ਰਾਜਨੀਤੀ ਨੂੰ ਬਹੁਤ ਬਰੀਕੀ ਨਾਲ ਵੇਖਣ ਵਾਲਾ ਵਿਅਕਤੀ ਹੈ, ਤਾਂ ਉਸਨੇ ਜਦੋਂ ਇਹ ਗੱਲ ਕਹੀ ਤਾਂ ਮੈਂ ਤੇ ਚੁੱਪ ਹੀ ਕਰ ਗਿਆ।
ਹੂੰ।
ਮੇਰੀ ਉਹੀ ਆਦਤ ਤੁਹਾਨੂੰ ਪਤਾ ਹੀ ਹੈ, ਮੈਂ ਚੁੱਪ ਹੀ ਕਰ ਜਾਂਦਾ ਹੁੰਦਾ।
ਜੀ।
ਤਾਂ ਮੈਂ ਬੜਾ ਅੰਦਰੋਂ ਸੋਚਿਆ ਕਿ ਭਾਈ ਕਮਾਲ ਦੀ ਗੱਲ ਹੈ ਕਿ ਆਪਦੇ ਬੰਦੇ ਨੂੰ ਕੌਨਫੀਡੈਂਸ ਨਹੀਂ ਹੈਗਾ, ਬਟ ਉਹ ਕਹਿੰਦਾ ਕਿ ਜਿੱਤ ਸਕਦੇ ਹਾਂ ਕਿਉਂਕਿ ਪਾਵਰ ਸਾਡੇ ਕੋਲ ਹੈ।
ਹੂੰ। ਹਾਂਜੀ, ਆਪਦੇ ਬੰਦੇ ਨੂੰ ਇਸ ਤਰ੍ਹਾਂ ਲੱਗ ਰਿਹਾ ਤਾਂ। ਜੀ। ਹੂੰ।
ਤੇ ਜੇ ਪਰ ਚਲੋ ਉਹ ਗੱਲਾਂ ਛੱਡ ਦਈਏ ਆਪਾਂ, ਬੈਠਿਆਂ ਦੇ ਵਿਚਾਰ ਹੁੰਦੇ ਆ, ਪਰ ਮੇਰਾ ਮੰਨਣਾ ਹੈ ਕਿ ਜੇਕਰ ਸੱਤਾਧਾਰੀ ਧਿਰ ਇਹ ਇਲੈਕਸ਼ਨ ਹਾਰ ਜਾਂਦੀ ਹੈ ਸੁਖਮ ਸਾਹਿਬ, ਫਿਰ ਤੇ ਤੁਸੀਂ ਇੱਕ ਚੀਜ਼ ਹੋਰ ਸੋਚ ਕੇ ਇੱਥੋਂ ਚੱਲ ਪਿਓ ਫਿਰ ਕਿ ਫਿਰ 10-20 ਵਾਲਾ ਅੰਕੜਾ ਬਹੁਤ 27 'ਚ ਉਹ ਵੀ ਬਹੁਤ ਦੂਰ ਦਾ ਹੋ ਜਾਏਗਾ, 20 ਵਾਲਾ ਅੰਕੜਾ ਵੀ।
ਜੀ। ਹੂੰ। ਜੀ ਜੀ ਜੀ, ਬਿਲਕੁਲ ਬਿਲਕੁਲ।
ਤੇ ਜੇ ਜਿੱਤ ਜਾਂਦੇ ਆ ਤਾਂ ਫਿਰ ਤਾਂ 20 ਵੀ ਪੁੱਜ ਸਕਦੀ ਹੈ ਨਾ, ਉਹਨੇ ਫਲਾਣਿਆਂ 20 ਪੁਜਾ ਦਿੱਤੀ ਆ।
<laughs> ਜੀ।
ਫਿਰ ਆਉਣ ਵਾਲੇ ਸਮੇਂ ਦੇ ਵਿੱਚ ਕਹਿ ਲਓ ਕਿ ਆਮ ਆਦਮੀ ਪਾਰਟੀ ਥੋੜ੍ਹੀ ਬੂਸਟ ਅਪ ਹੋ ਜਾਏਗੀ।
ਮੋੜੇ ਵੱਲ ਆ ਸਕਦੀ ਹੈ।
ਹਾਂਜੀ ਹਾਂਜੀ
ਚਲੋ ਇੰਤਜ਼ਾਰ ਕਰਦੇ ਹਾਂ ਮਿੰਟੂ ਜੀ, ਹੁਣ ਤੇ ਦਿਨ ਰਹਿ ਗਏ ਨੇ ਥੋੜ੍ਹੇ ਜਿਹੇ, ਮੈਂ ਕਹਿੰਦਾ।
ਹਾਂਜੀ ਹਾਂਜੀ, ਬਿਲਕੁਲ ਜੀ। ਕਮਲਜੀਤ ਜੀ, ਤੁਸੀਂ ਭਾਰਤੀ ਜਨਤਾ ਪਾਰਟੀ ਨੂੰ ਟੱਕਰ ਤੋਂ ਬਾਹਰ ਨਾ ਗਿਣਿਓ, ਟੱਕਰ 'ਚ ਜ਼ਰੂਰ ਰੱਖਿਓ।
ਤਕੜੀ ਟੱਕਰ, ਬਿਲਕੁਲ ਜੀ ਬਿਲਕੁਲ। ਕੱਲਾ ਤੁਸੀਂ ਇਹ ਨਾ ਕਹੋ ਵੀ ਕੈਂਡੀਡੇਟ ਥੋੜ੍ਹਾ ਜਿਹਾ ਅਣਪਛਾਣਿਆ, ਪਰ ਇਹ ਹੈ ਕਿ ਹੱਥ ਲੰਬੇ ਦੀ ਗੱਲ ਹੁੰਦੀ ਹੈ ਨਾ।
ਨਹੀਂ ਨਹੀਂ, ਮੈਂ ਤੇ ਤੁਹਾਨੂੰ ਦੱਸਿਆ ਕਿ ਤੁਹਾਡੇ ਵਾਸਤੇ ਅਣਜਾਣ ਹੋ ਸਕਦਾ ਹੈ, ਮੀਡੀਆ ਵਾਸਤੇ, ਉੱਥੋਂ ਦੇ ਲੋਕਲ ਲੋਕਾਂ ਵਾਸਤੇ ਅਣਜਾਣ ਨਹੀਂ ਹੈ, ਕਿਉਂਕਿ ਉਹ ਸੈਂਟਰ ਤੱਕ ਪਹੁੰਚ ਰੱਖਦੇ ਆ ਸਰ।
ਜੀ ਜੀ ਜੀ। ਜੇ ਬੀਜੇਪੀ ਨੇ ਕੋਈ ਕੈਂਡੀਡੇਟ ਅਨਾਉਂਸ ਕੀਤਾ ਤਾਂ ਫਿਰ ਸੋਚ ਸਮਝ ਕੇ ਕੀਤਾ ਹੋਣਾ, ਐਵੇਂ ਨਹੀਂ ਕੀਤਾ ਹੋਣਾ।
ਸੋਚ ਵੈਸੇ ਤੇ ਸੁਣਿਆ ਮੈਂ ਤੇਰੀ ਪਹੁੰਚ ਖੁਦਾ ਤੱਕ ਹੈ, ਕਿਤੇ ਮੁਸ਼ਕਲ ਪੈ ਜਾਵੇ ਬੰਦੇ ਨੂੰ ਪਰਖ ਲਵੀਂ।
ਜੀ। ਬੰਦੇ ਨੂੰ ਪਰਖ ਲਵੀਂ।